ਪੰਜਾਬ ਦੇ ਹੁਣ ਸਰਕਾਰੀ ਸਕੂਲ ਹੋਣਗੇ ਬੰਦ। ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਜਾਣਗੇ ਬੱਚੇ, ਅਧਿਆਪਕਾਂ ਦੀਆਂ ਰੋਕ ਲਈਆਂ ਜਾਣਗੀਆਂ ਤਨਖਾਹਾਂ। ਵੱਡੀ ਖਬਰ ਆਈ ਹੈ, ਪੰਜਾਬ ਦੇ ਸਰਕਾਰੀ ਸਕੂਲ ਪੰਜਾਬ ਸਰਕਾਰ ਬੰਦ ਕਰਨ ਜਾ ਰਹੀ ਹੈ। ਸਰਕਾਰੀ ਅਧਿਆਪਕਾਂ ਨੂੰ ਕਰ ਦਿੱਤਾ ਜਾਵੇਗਾ ਬੇਰੁਜ਼ਗਾਰ। ਕੀ ਕਾਰਨ ਨੇ, ਸੀਐਮ ਸਾਹਿਬ ਨੇ ਐਡਾ ਵੱਡਾ ਫੈਸਲਾ ਕਿਉਂ ਲਿਆ? ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਸਰਕਾਰ ਵੱਡੇ ਦਾਅਵੇ ਕਰਕੇ ਆਈ ਸੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਦਿੱਲੀ ਵਾਂਗ ਜਿਹੜਾ ਕਿ ਬਣਾਇਆ ਜਾਵੇਗਾ। ਸਰਕਾਰੀ ਸਕੂਲਾਂ ਦੇ ਵਿੱਚ ਇੱਕੋ ਬੈਂਚ ਦੇ ਉੱਪਰ ਡੀਸੀ ਦਾ ਬੱਚਾ, ਮਜ਼ਦੂਰ ਦਾ ਬੱਚਾ, ਰਿਕਸ਼ੇ ਵਾਲੇ ਦਾ ਬੱਚਾ ਪੜ੍ਹ ਕੇ ਅਤੇ ਉਹ ਕਾਮਯਾਬ ਹੋਣਗੇ। ਲੇਕਿਨ 2.5 ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਡੀਸੀਆਂ ਦੇ ਬੱਚੇ ਤਾਂ ਕੀ ਪੜ੍ਹਨੇ ਸੀ, ਜਿਹੜੇ ਉੱਥੇ ਖੁਦ ਪੜ੍ਹਾ ਰਹੇ ਨੇ ਟੀਚਰ, ਉਹਨਾਂ ਨੇ ਵੀ ਆਪਣੇ ਬੱਚੇ ਉਹਨਾਂ ਸਕੂਲਾਂ 'ਚ ਦਾਖਲ ਨਹੀਂ ਕਰਵਾਏ। ਸਿਰਫ ਅਤੇ ਸਿਰਫ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਨੇ, ਉਹ ਗਰੀਬ ਘਰਾਂ ਦੇ, ਮਜ਼ਦੂਰਾਂ ਦੇ ਜਾਂ ਬਹੁਤ ਹੀ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੇ ਕੋਲ ਇੱਕ ਡੰਗ ਦੀ ਰੋਟੀ ਨਹੀਂ, ਸਿਰਫ ਉਹਨਾਂ ਦੇ ਬੱਚੇ ਪੜ੍ਹਨ ਲਈ ਜਾਂਦੇ ਨੇ। ਉਹਨਾਂ ਨੂੰ ਵੀ ਜਿਹੜਾ ਕਿ ਚਾਰ ਪੰਜ ਕਲਾਸਾਂ ਤੋਂ ਬਾਅਦ ਉਹ ਵੀ ਆਪਣਾ ਜਿਹੜਾ ਨਹੀਂ ਪੜ੍ਹਦੇ, ਕਿਉਂਕਿ ਟੀਚਰਾਂ ਵੱਲੋਂ ਜਿਹੜਾ ਉਹਨਾਂ ਨੂੰ ਵਰਦੀਆਂ ਜਾਂ ਹੋਰ ਕਿਤਾਬਾਂ ਵਗੈਰਾ ਲਈ ਜ਼ੋਰ ਪਾਇਆ ਜਾਂਦਾ ਹੈ ਜਾਂ ਰੈਗੂਲਰ ਸਕੂਲ ਆਉਣ ਲਈ ਜ਼ੋਰ ਪਾਇਆ ਜਾਂਦਾ ਹੈ, ਤਾਂ ਉਹ ਮਾਂ ਬਾਪ ਵੀ ਉਹਨਾਂ ਬੱਚਿਆਂ ਨੂੰ ਸਕੂਲਾਂ 'ਚੋਂ ਹਟਾ ਲੈਂਦੇ ਨੇ। ਜਿਸ ਨੂੰ ਲੈ ਕੇ ਕੁਝ ਪਿੰਡਾਂ ਦੇ, ਸ਼ਹਿਰਾਂ ਦੇ ਸਰਕਾਰੀ ਸਕੂਲਾਂ ਦੀ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਉੱਥੇ ਬੱਚਿਆਂ ਦੀ ਗਿਣਤੀ ਬਿਲਕੁਲ ਮਨਫੀ ਹੋ ਗਈ ਹੈ ਔਰ ਉੱਥੇ ਜਿਹੜੇ ਅਧਿਆਪਕ ਨੇ, ਦੋ ਦੋ ਚਾਰ ਚਾਰ ਅਧਿਆਪਕ ਬੈਠੇ ਨੇ, ਉਹ ਮੌਜ ਨਾਲ ਕੁਰਸੀਆਂ 'ਤੇ ਬੈਠੇ ਰਹਿੰਦੇ ਨੇ, ਮੋਬਾਈਲਾਂ 'ਤੇ ਆਪਣਾ ਜਿਹੜਾ ਕਿ ਗੇਮਾਂ ਖੇਡੀ ਜਾਂਦੇ ਨੇ, ਮੋਬਾਈਲਾਂ 'ਤੇ, ਫੋਨਾਂ 'ਤੇ ਗੱਲ ਕਰੀ ਜਾਂਦੇ ਨੇ, ਉੱਥੇ ਸੋਸ਼ਲ ਮੀਡੀਆ ਚਲਾ ਕੇ ਬੈਠੇ ਨੇ। ਲੇਕਿਨ ਉਹਨਾਂ ਨੂੰ ਕੋਈ ਇਹੋ ਜਿਹਾ ਫਿਕਰ ਨਹੀਂ ਕਿ ਸਰਕਾਰੀ ਸਕੂਲਾਂ 'ਚ ਅਸੀਂ ਬੱਚਿਆਂ ਨੂੰ ਲੈ ਕੇ ਆਈਏ, ਅਸੀਂ ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਸਾਨੂੰ ਜਿਹੜੀ ਤਨਖਾਹਾਂ ਮਿਲ ਰਹੀਆਂ ਨੇ, ਉਹ ਸਰਕਾਰ ਲੋਕਾਂ ਦਾ ਜਿਹੜਾ ਟੈਕਸ ਹੈ ਉਹ ਇਕੱਠਾ ਕਰਕੇ, ਲੋਕਾਂ ਦੇ ਪੈਸੇ ਇਕੱਠੇ ਕਰਕੇ ਤੁਹਾਨੂੰ ਤਨਖਾਹਾਂ ਦੇ ਰਹੇ। ਲੇਕਿਨ ਉਹਨਾਂ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਗਈ, ਜਿਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਵੱਡਾ ਫੈਸਲਾ ਲਿਆ ਹੈ ਕਿ ਜਿਹੜੇ ਸਰਕਾਰੀ ਸਕੂਲਾਂ 'ਚ ਬੱਚਿਆਂ ਦੀ ਘੱਟ ਹਾਜ਼ਰੀ ਨੂੰ ਲੈ ਕੇ ਸਰਕਾਰ ਜਿਹੜੀ ਸਖਤ ਹੋ ਗਈ ਹੈ। ਹੁਕਮਾਂ ਦੀ ਪਾਲਣਾ ਕਰਦਿਆਂ ਮੁੱਢਲੀ ਸਿੱਖਿਆ ਦੇ ਸਹਾਇਕ ਨਿਰਦੇਸ਼ਕ ਤੇ ਡਿਵੀਜ਼ਨ ਦੇ ਤਿੰਨ ਜ਼ਿਲ੍ਹਿਆਂ ਦੇ ਮੁੱਢਲੇ ਸਿੱਖਿਆ ਅਧਿਕਾਰੀਆਂ ਕੋਲੋਂ 30 ਤੋਂ ਘੱਟ ਵਿਦਿਆਰਥੀਆਂ ਦੀ ਗਿਣਤੀ ਵਾਲੇ ਸਕੂਲਾਂ ਦੀ ਸੂਚੀ ਮੰਗੀ ਗਈ ਹੈ। ਇਸ ਤੋਂ ਇਲਾਵਾ ਜਿਨ੍ਹਾਂ ਸਕੂਲਾਂ 'ਚ 30 ਜਾਂ 30 ਤੋਂ ਘੱਟ ਵਿਦਿਆਰਥੀ ਅਤੇ ਦੋ ਜਾਂ ਦੋ ਤੋਂ ਵੱਧ ਅਧਿਆਪਕ ਤਾਇਨਾਤ ਹਨ, ਉਹਨਾਂ ਦੀ ਰਿਪੋਰਟ ਵੀ ਮੰਗ ਲਈ ਗਈ ਹੈ। ਇਹ ਵੀ ਹਦਾਇਤ ਕੀਤੀ ਗਈ ਹੈ ਕਿ ਜਿਨ੍ਹਾਂ ਸਕੂਲਾਂ ਵਿੱਚ ਵਿਦਿਆਰਥੀਆਂ ਦੀ ਗਿਣਤੀ 30 ਤੋਂ ਘੱਟ ਹੈ, ਉਹਨਾਂ ਸਕੂਲਾਂ ਵਿੱਚ ਅਧਿਆਪਕਾਂ ਨੂੰ ਤਨਖਾਹਾਂ ਵਿੱਚ ਵਾਧਾ ਅਤੇ ਲਾਭ ਦੇਣ ਨੂੰ ਅਗਲੇ ਹੁਕਮਾਂ ਤੱਕ ਰੋਕ ਲਾ ਦਿੱਤੀ ਗਈ ਹੈ।
ਮੁੱਢਲੀ ਸਿੱਖਿਆ ਵਿਭਾਗ ਦੇ ਸਕੂਲਾਂ ਵਿੱਚ ਦਾਖਲਾ ਗਿਣਤੀ ਵਧਾਉਣ ਲਈ ਵਿਭਾਗਾਂ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਵਿੱਚ ਅਧਿਆਪਕਾਂ ਨੂੰ ਵੀ ਆਪਣੀਆਂ ਕਈ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਹਨ ਤਾਂ ਜੋ 14 ਸਾਲ ਤੱਕ ਦੇ ਸਾਰੇ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕੀਤੀ ਜਾ ਸਕੇ। ਪਰ ਕਿਤੇ ਨਾ ਕਿਤੇ ਅਧਿਆਪਕ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਨਜ਼ਰ ਆਉਂਦੇ ਨੇ। ਅਧਿਆਪਕਾਂ ਨੇ ਅਜੇ ਤੱਕ ਪਿੰਡਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਨਹੀਂ ਕਰਾਉਂਦੇ। ਜੋ ਪਿੰਡਾਂ ਦੇ ਬੱਚੇ ਨੇ, ਉਹਨਾਂ ਨੂੰ ਜਾ ਕੇ ਅਵੇਅਰਨੈਸ ਨਹੀਂ ਕਰਦੇ ਪੇਰੈਂਟਸ ਨੂੰ ਕਿ ਉਹ ਬੱਚੇ ਸਰਕਾਰੀ ਸਕੂਲਾਂ 'ਚ ਹੁਣ ਤੁਸੀਂ ਐਡਮਿਸ਼ਨਾਂ ਕਰਾਓ। ਕੋਈ ਮਜਬੂਰੀ ਵਸ ਪੇਰੈਂਟਸ ਪ੍ਰਾਈਵੇਟ ਸਕੂਲਾਂ 'ਚ ਇੰਨੇ ਔਖੇ ਕਰਜ਼ੇ ਚੱਕ ਕੇ ਫੀਸਾਂ ਭਰ ਰਹੇ ਨੇ। ਅੱਜ ਪ੍ਰਾਈਵੇਟ ਸਕੂਲਾਂ ਵਾਲੇ ਚਾਂਦੀ ਬਣੀ ਹੋਈ ਹੈ, ਸਰਕਾਰੀ ਸਕੂਲਾਂ ਦੇ ਵਿੱਚ ਵੱਡੀਆਂ ਬਿਲਡਿੰਗਾਂ ਨੇ, ਹਰੇਕ ਤਰ੍ਹਾਂ ਦੀ ਸਹੂਲਤ ਹੈ, ਲੇਕਿਨ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਮਾਪੇ ਜਿਹੜੇ ਪਰੇਸ਼ਾਨ ਨੇ ਕਿ ਸਰਕਾਰੀ ਸਕੂਲਾਂ ਦੇ ਟੀਚਰ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਨਹੀਂ ਦਿੰਦੇ, ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰ੍ਹਾਂ ਨਹੀਂ ਨਿਭਾਉਂਦੇ। ਅਜਿਹੀ ਸਥਿਤੀ ਵਿੱਚ ਜੇਕਰ ਕਿਸੇ ਸਕੂਲ 'ਚ 30 ਜਾਂ 30 ਤੋਂ ਘੱਟ ਵਿਦਿਆਰਥੀ ਨੇ ਤਾਂ ਉਹ ਸਕੂਲ ਨੂੰ ਜਿਹੜਾ ਕਿ ਬੰਦ ਕਰਨ ਦੀ ਸੰਭਾਵਨਾ ਜਿਹੜੀ ਹੁਣ ਸਰਕਾਰ ਵੱਲੋਂ ਚਲਾ ਦਿੱਤੀ ਗਈ ਹੈ। ਵਿਦਿਆਰਥੀ 30 ਤੋਂ ਘੱਟ ਹਨ ਤਾਂ ਉੱਥੇ ਦੋ ਜਾਂ ਦੋ ਤੋਂ ਵੱਧ ਅਧਿਆਪਕ ਕੰਮ ਕਰ ਰਹੇ ਹਨ, ਤਾਂ ਇਹ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਅਧਿਆਪਕਾਂ ਦੇ ਜੋ ਐਗਰੀਮੈਂਟ ਨੇ ਉਹ ਵੀ ਰੋਕ ਲਿੱਤੇ ਜਾਣਗੇ, ਜੋ ਉਹਨਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ ਉਹ ਵੀ ਰੋਕ ਲਿੱਤਾ ਜਾਵੇਗਾ ਔਰ ਉਹਨਾਂ ਦੀ ਤਨਖਾਹਾਂ ਵੀ ਰੋਕ ਲਈਆਂ ਜਾਣਗੀਆਂ। ਉਹ ਆਪਣੀ ਜ਼ਿੰਮੇਵਾਰੀ ਤੇ ਫਰਜ਼ ਨਹੀਂ ਨਿਭਾ ਰਹੇ। ਅਜਿਹੇ ਸਕੂਲਾਂ ਵਿੱਚ ਵਿਭਾਗੀ ਸਕੀਮਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਨਹੀਂ ਕੀਤਾ ਗਿਆ ਤੇ ਸੰਬੰਧਿਤ ਹੈੱਡਮਾਸਟਰ, ਅਧਿਆਪਕ ਖਿਲਾਫ ਵਿਭਾਗੀ ਕਾਰਵਾਈ ਦੀ ਸਿਫਾਰਸ਼ ਵੀ ਕੀਤੀ ਜਾਵੇਗੀ। ਸੋ ਹੁਣ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਉੱਪਰ ਡਿੱਗੇਗੀ ਵੱਡੀ ਗਾਜ। ਹੁਣ ਸਰਕਾਰੀ ਸਕੂਲ ਤੇ ਅਧਿਆਪਕ ਕਿਵੇਂ ਬਚਣਗੇ, ਜਿਨ੍ਹਾਂ ਦੇ ਕੋਲ 30 ਤੋਂ ਘੱਟ ਵਿਦਿਆਰਥੀ ਨੇ ਜਾਂ ਉੱਥੇ ਅਧਿਆਪਕ ਨੇ, ਉਹਨਾਂ ਦਾ ਜਿਹੜਾ ਇੰਕਰੀਮੈਂਟ ਹੈ ਉਹ ਵੀ ਰੁਕ ਜਾਵੇਗਾ ਔਰ ਉਹਨਾਂ ਦੇ ਪ੍ਰਮੋਸ਼ਨਾਂ ਵੀ ਰੁਕਣਗੀਆਂ। ਸੋ ਉਹ ਸਕੂਲ ਬੰਦ ਹੋਣ ਦੇ ਆਧਾਰ ਹੈਗੇ ਨੇ। ਕਈ ਪਿੰਡਾਂ ਦੇ ਵਿੱਚ ਸਕੂਲਾਂ ਦੇ ਵਿੱਚ ਗਿਣਤੀ ਬਹੁਤ ਘੱਟ ਹੈ ਔਰ ਜਿਹੜੇ ਸਰਕਾਰੀ ਸਕੂਲ ਨੇ ਉਹ ਬੰਦ ਹੋਣ ਦੇ ਕਿਨਾਰੇ ਪਏ ਨੇ, ਉਹ ਹੁਣ ਬੰਦ ਹੋ ਜਾਣਗੇ।